ਗੁਰੂ ਨਗਰੀ ਅੰਮ੍ਰਿਤਸਰ ਦੇ ਅ, ਵਿਜੇ ਨਗਰ ਚੌਂਕੀ ਪੁਲਿਸ ਅਧੀਨ ਦੇ ਇਲਾਕੇ ਦੇ ਵਿੱਚ ਕੁਝ ਨੌਜਵਾਨਾਂ ਦੇ ਵਿਚਾਲੇ ਝਗੜਾ ਹੁੰਦਾ ਹੈ, ਜਿੱਥੇ ਕਿ ਇਸ ਝਗੜੇ ਦੇ ਵਿੱਚ ਇੱਕ ਨੌਜਵਾਨ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ। ਪੀੜਤ ਨੌਜਵਾਨਾਂ ਨੇ ਦੱਸਿਆ ਕਿ ਘਟਨਾ ਵੇਲੇ ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਰਸਤੇ ਦੇ ਵਿੱਚ ਅਚਾਨਕ ਕੁਝ ਚਾਰ ਵਿਅਕਤੀ ਆਉਂਦੇ ਨੇ, ਜਿਨ੍ਹਾਂ ਨੇ ਕਿ ਉਹਨਾਂ ਨੂੰ ਘੇਰਾ ਪਾਇਆ ਤੇ ਬਾਅਦ ਵਿੱਚ ਇਹ ਤਕਰਾਰ ਸ਼ੁਰੂ ਹੋ ਗਈ। ਜ਼ਖਮੀ ਵਿਅਕਤੀਆਂ ਦਾ ਕਹਿਣਾ ਹੈ ਕਿ ਇਹ ਝਗੜਾ ਕਿਉਂ ਹੋਇਆ, ਇਹ ਹਾਲੇ ਤੱਕ ਪਤਾ ਨਹੀਂ ਹੈ। ਜਿੱਥੇ ਕਿ ਆਦਿੱਤਿਆ ਨਾਮ ਦੇ ਨੌਜਵਾਨ ਨੇ ਦੱਸਿਆ ਕਿ ਜਿਨ੍ਹਾਂ ਵਿਅਕਤੀਆਂ ਦੇ ਵੱਲੋਂ ਝਗੜਾ ਕੀਤਾ ਗਿਆ ਉਹ ਕੁੱਲ ਚਾਰ ਵਿਅਕਤੀ ਸਨ ਅਤੇ ਉਹਨਾਂ ਕੋਲ ਕੁਝ ਹਥਿਆਰ ਵੀ ਸੀ, ਜਿੱਥੇ ਕਿ ਉਹਨਾਂ ਨੂੰ ਸੱਟਾਂ ਮਾਰੀਆਂ ਜਾਂਦੀਆਂ ਨੇ ਤੇ ਮਾਲੀ ਨੁਕਸਾਨ ਵੀ ਹੁੰਦਾ ਹੈ। ਉਧਰ ਜੇਕਰ ਗੱਲ ਕਰੀਏ ਪੁਲਿਸ ਦੀ, ਤਾਂ ਪੁਲਿਸ ਅਧਿਕਾਰੀ ਨਾਲ ਜਦੋਂ ਇਸ ਮਾਮਲੇ ਬਾਰੇ ਗੱਲਬਾਤ ਹੁੰਦੀ ਹੈ ਤਾਂ ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਗਗਨਦੀਪ ਨਾਮ ਦੇ ਵਿਅਕਤੀ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਫਿਲਹਾਲ ਜ਼ਖਮੀ ਨੌਜਵਾਨ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅ, ਬਿਆਨ ਦਰਜ ਕੀਤੇ ਗਏ ਨੇ ਤੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਹੋਵੇਗੀ ਅਤੇ ਜੇਕਰ ਕੋਈ ਵੀ ਹਥਿਆਰ ਵਰਤੇ ਗਏ ਜਾਂ ਫਿਰ ਵਰਤੇ ਹੋਣ ਦੀ ਪੁਸ਼ਟੀ ਹੁੰਦੀ ਹੈ ਤਾਂ ਉਸ ਦੇ ਖਿਲਾਫ ਵੀ ਕਠੋਰ ਕਾਨੂੰਨੀ ਕਾਰਵਾਈ ਹੋਵੇਗੀ।
ਗੱਲ ਕੋਈ ਇਸ ਤਰ੍ਹਾਂ ਹੀ ਲੜਾਈ ਹੋਈ ਜਾਂ ਚੱਕ ਚਾਰ ਜਣੇ ਤੁਰੇ ਅਸੀਂ ਤੁਰੇ ਆਉਂਦੇ ਬਾਜ਼ਾਰ 'ਚ, ਮੁਰਗੇ ਵਾਧੂ ਜਣੇ ਤੁਰੇ ਜਾਂਦੇ ਇਸ ਤਰ੍ਹਾਂ ਹੀ ਪਬਲਿਕ, ਉਹਦੇ ਵਿੱਚ ਚਾਰ ਜਣੇ ਆਏ, ਚਾਰ ਜਣੇ ਮੇਰੇ
ਹੂੰ, ਹਾਂਜੀ। ਹੂੰ।
ਕਿਰਚਾਂ ਮਾਰਤੀਆਂ।
ਨਹੀਂ, ਝਗੜੇ ਕੋਈ ਪੁਰਾਣੀ ਰੰਜਿਸ਼ ਸੀ? ਕੀ ਕਾਰਨ ਕੀ ਸੀ?
ਨਹੀਂ ਨਹੀਂ, ਰੰਜਿਸ਼ ਨਹੀਂ ਕੋਈ, ਇਸ ਤਰ੍ਹਾਂ ਹੀ ਲੰਘਦੇ ਲੰਘਦੇ ਕੋਈ ਗੱਲਬਾਤ ਹੋ ਗਈ, ਇਸ ਤਰ੍ਹਾਂ ਹੀ ਉਹਨਾਂ ਨੇ ਕਿਰਚਾਂ ਕੱਢ ਕੇ ਮਾਰਤੀਆਂ।
ਹੂੰ। ਹੂੰ ਹੂੰ ਤੁਸੀਂ ਉਹ ਬੰਦਿਆਂ ਨੂੰ ਜਾਣਦੇ ਹੋ? ਪੁਲਿਸ ਨੂੰ ਦੱਸਤਾ ਜਿਨ੍ਹਾਂ ਨੇ ਤੁਹਾਡੇ ਤੇ ਕੀਤੀ?
ਹਾਂਜੀ, ਦੱਸਿਆ ਹੋਇਆ ਤੇ
ਹੂੰ। ਉਹਨਾਂ ਸਾਰਿਆਂ ਕੋਲ ਹਥਿਆਰ ਵਗੈਰਾ ਸੀ?
ਹਮ, ਇੱਕ ਦੋ ਇੱਕ ਇੱਕ ਦੋ ਕੁ ਹੈਗਾ, ਦੋ ਤਿੰਨ ਜਣੇ ਹੋਏ।
ਹੂੰ, ਤੇ ਕਿਸ ਚੀਜ਼ ਦੇ ਨਾਲ ਤੁਹਾਡੇ ਤੇ ਹਮਲਾ ਕੀਤਾ ਭਾਜੀ?
ਕਿਰਚ।
ਅੱਛਾ, ਸਾਰਿਆਂ ਕੋਲ ਕਿਰਚਾਂ, ਮਤਲਬ ਚਾਰ ਪੰਜ ਬੰਦੇ ਸੀ? ਬੰਦੇ ਟੋਟਲ ਤੁਸੀਂ ਕਿੰਨੇ ਜਣੇ ਸੀ ਭਾਜੀ?
ਬੰਦੇ
ਤੁਸੀਂ ਕਿੰਨੇ ਜਣੇ ਸੀ ਜਿਹੜੇ ਜਾ ਰਹੇ ਸੀ?
ਅਸੀਂ ਇਸ ਤਰ੍ਹਾਂ ਬਾਜ਼ਾਰ 'ਚ ਇਕੱਠੇ ਹੋਏ ਦੋਸਤ ਦੋਸਤ, ਮਤਲਬ ਕਿ ਇੰਨੇ ਜ਼ਿਆਦਾ ਜਾਣੋ ਨਹੀਂ।
ਕਿੰਨੇ ਕੁ ਬੰਦੇ ਸੀ ਤੁਸੀਂ ਆਪਣੇ ਦੱਸੋ ਭਾਜੀ? ਆਪਣੇ ਦੱਸੋ ਤੁਸੀਂ।
ਜਣੇ ਨੇ, ਤਿੰਨ ਕੁ ਜਣੇ।
ਹਾਂਜੀ। ਅੱਛਾ ਜੀ।
ਹਮ।
ਤੇ ਉਹਨਾਂ ਨੂੰ ਪ- ਅਹ ਕੋਈ ਪੁਰਾਣੀ ਰੰਜਿਸ਼ ਹੋਵੇ ਜਿਹਦੇ ਕਾਰਨ, ਝਗੜੇ ਦਾ ਕਾਰਨ ਕੀ ਹੈ?
ਨਹੀਂ, ਕਾਰਨ ਕੋਈ ਨਹੀਂ, ਉਹ ਪਹਿਲੇ ਸੰਦ ਹੀ ਲੈ ਗਏ ਸੀ।
ਹੂੰ, ਤੇ ਕਿਹੜੀ ਜਗ੍ਹਾ ਤੇ ਝਗੜਾ ਹੋਇਆ ਭਾਜੀ?
ਮਤਲਬ ਕਿ ਪਿਸਤੌਲ ਵੀ ਲੈ ਗਏ, ਲੇਕਿਨ ਮਾਰਿਆ ਮਤਲਬ ਗੋਲੀ ਗੋਲੀ ਨਹੀਂ ਮਾਰੀ, ਕਿਰਚਾ ਮਾਰੀ।
ਅੱਛਾ, ਗੋਲੀ ਕਿਸੇ ਨੂੰ ਮਾਰਨ ਆਏ ਤੇ ਕਿਰਚ ਤੁਹਾਡੇ ਤੇ ਮਾਰੀ?
ਨਹੀਂ, ਗੋਲੀ ਪਿਸਤੌਲ ਵੀ ਮਤਲਬ ਕਿ ਹੈਗਾ ਸੀ ਉਹਨਾਂ ਕੋਲ।
ਉਹਨਾਂ ਕੋਲ ਪਿਸਟਲ ਵੀ ਹੈਗਾ ਸੀ? ਹੂੰ।
ਹੂੰ, ਕੱਢਣ ਲੱਗੇ ਲੇਕਿਨ ਕੱਢਿਆ ਨਹੀਂ ਉਹਨਾਂ ਨੇ, ਪਹਿਲੇ ਕਿਰਚਾ ਮਾਰਦੇ ਉਹਦੇ ਨਾਲ ਪਿੱਛੇ ਹੋ ਗਿਆ।
ਹੂੰ। ਕੋਈ ਰੰਜਿਸ਼ ਦਾ ਕਾਰਨ ਵੀ ਇਸ ਤਰ੍ਹਾਂ ਦਾ ਕੋਈ ਕਿਸੇ ਨੂੰ ਮਾਰਦਾ ਨਹੀਂ ਹੈ।
ਰੰਜਿਸ਼ ਨਹੀਂ ਕੋਈ, ਇਸ ਤਰ੍ਹਾਂ ਬਾਜ਼ਾਰ 'ਚ ਹੋਈ ਹੈ।
ਹੂੰ, ਤੇ ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੀਟ ਕਰ ਦਿੱਤੀ?
ਹਾਂਜੀ, ਕੀਤੀ ਹੈਗੀ ਆ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੰਗ ਇਹੀ ਹੈ ਸਾਡਾ ਕੋਈ ਇਲਾਜ ਕਰਾਇਆ ਜਾਵੇ ਜਾਂ ਉਹਨਾਂ ਦੇ ਪਰਚਾ ਕੀਤਾ ਜਾਵੇ, ਪਰ ਪਰਚਾ ਕਰ ਦਿਓ।
ਤੁਹਾਡਾ ਹੂੰ, ਕਿੱਥੋਂ ਦੇ ਰਹਿਣ ਵਾਲੇ ਹੋ?
ਦਿੱਤੇ। ਮੁਸਤਾਬਾਦ।
ਕੀ ਗੱਲ ਹੋਈ?
ਗੱਲ ਸਰ, ਆਪਾਂ ਭਾਈ ਇੱਧਰੋਂ ਆਉਂਦੇ ਆਪਣਾ ਮੁਸਤਾਬਾਦ ਥਾਣੀ ਚਾਰ ਪੰਜ ਨੇ ਤੇ ਉੱਧਰੋਂ ਅੱਗੋਂ ਮੁੰਡੇ ਆਏ ਕਿੰਨੇ ਬੜੇ ਤੇ ਚਾਰ ਕੁ ਜਣੇ ਹੈਗੇ ਜਿਹਨਾਂ ਜਿਨ੍ਹਾਂ ਕੋਲ ਪਿਸਟਲ ਵੀ ਹੈਗਾ ਸੀ ਤੇ ਕਿਰਚਾ ਵੀ ਹੈਗਾ।
ਹੂੰ
ਆਉਂਦੇ ਸਾਰ ਉਹਨਾਂ ਨੇ ਪਿਸਟਲ ਨਹੀਂ ਕੱਢਿਆ, ਕਿਰਚਾ ਕੁਰਚਾ ਮਾਰ ਕੇ ਤੇ
ਕਿ ਕਿਰਚਾ ਕਿਹਦੇ ਤੇ ਵੱਜੀਆਂ ਭਾਜੀ?
ਬ੍ਰਦਰ ਤੇ।
ਹੂੰ ਕੋਈ ਪੁਰਾਣੀ ਰੰਜਿਸ਼ ਦਾ ਕੋਈ ਰੰਜਿਸ਼ ਤੇ?
ਨਹੀਂ ਨਹੀਂ।
ਹੂੰ ਇਸ ਬਾਰੇ ਤੁਸੀਂ ਪੁਲਿਸ ਨੂੰ ਦੱਸ ਦਿੱਤਾ?
ਹਾਂਜੀ।
ਹੂੰ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਇਨਸਾਫ।
ਹੂੰ ਕਿਹਨਾਂ ਨੇ ਮਾਰਿਆ? ਜਿਹੜੇ ਬੰਦੇ ਦੀ ਕੋਈ ਹੂੰ, ਤੇ ਉਹਦੇ ਬਾਰੇ ਪੁਲਿਸ ਨੂੰ ਨਾਂ ਦੱਸਦੇ?
ਕੁਛ ਕੁਛ ਕੁ ਬੰਦਿਆਂ ਦੀ ਪਛਾਣ ਹੈਗੀ ਆ। ਦੱਸ ਦੇ।
ਤੇ ਹੁਣ ਤੱਕ ਕੋਈ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ ਤੱਕ?
ਨਹੀਂ।
ਆਈ ਹੈ ਕਿ ਨੌਜਵਾਨ ਤੇ ਕਿਰਚਾ ਮਾਰੀਆਂ ਮੁਸਤਫਾਬਾਦ, ਕੀ ਸਰ ਸਾਰਾ ਮੈਟਰ?
ਕਿਹਨਾਂ ਦਰਖਾਸਤ ਗਗਨਦੀਪ ਵੱਲੋਂ ਆਈ ਹੈ, ਉਹ ਐਡਮਿਟ ਦਾਖਲ ਹੈ। ਉਹਦੇ ਸੰਬੰਧ ਵਿੱਚ ਬਿਆਨ ਹਾਸਲ ਕੀਤੇ ਆ ਤੇ ਉਸ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਊਗੀ।
ਸਹੀ ਹੈ ਜੀ।
ਹਾਂਜੀ, ਦੋਸ਼ੀਆਂ ਦੀ ਭਾਲ ਜਾਰੀ ਹੈ।